ਜਵਾਬ ਮੋੜਵਾਂ ਰਾਂਝੇ ਦਾ। ਜਰਾ ਆਪਣਾ ਮੂੰਹ ਸੰਭਾਲ ਮੀਆਂ, ਕਾਹਨੂੰ ਟੁੱਟ ਕੇ ਪੈ ਗਿਐ ਰਾਈਆਂ ਨੂੰ। ਮੋਢੇ ਚੁੱਕ ਲਈ ਨਹੀਂ ਮਸੀਤ ਤੇਰੀ, ਜਾ ਫੂਕ ਸੁੱਟ ਮੰਜੀਆਂ ਡਾਹੀਆਂ ਨੂੰ। ਤਸਬੀਹ ਹੱਥ ਤੇ ਬਗਲ ਕੁਰਾਨ ਲੈ ਕੇ, ਦਿਓ ਝੂਠੀਆਂ ਨਿੱਤ ਗਵਾਹੀਆਂ ਨੂੰ। ਉੱਤੇ ਮਿੰਬਰਾਂ ਚੜ੍ਹ ਅਡਾਟ ਘੱਤੋਂ, ਕਰੋ ਕੁੱਤਿਆਂ ਵਾਂਗ ਪਕਾਈਆਂ ਨੂੰ। ਖਾਓ ਮਕਰ ਨਾਲ ਮਾਲ ਬੇਗਾਨਿਆਂ ਦਾ, ਰੰਨਾਂ ਤਾੜਦੇ ਫਿਰੋਂ ਪਰਾਈਆਂ ਨੂੰ। ਜੋਧ ਤਕਵਿਆਂ ਨਾਲ ਵਿਹਾਰ ਨਹੀਂ, ਫਿਰੋਂ ਚੱਟਦੇ ਕਾਲਖਾਂ ਲਾਈਆਂ ਨੂੰ। ਹਿਰਸ ਦਗੇ ਫਰੇਬ ਦੇ ਜਾਲ ਤਾਣੂ, ਲੱਖ ਲਾਹਣਤਾਂ ਲਬਾਂ ਕਟਾਈਆਂ ਨੂੰ। ਵਿੱਚ ਮਸਜਿਦਾਂ ਚੋਰ ਤੇ ਠੱਗ ਸੱਜਣ, ਬੈਠੇ ਸੁੱਟ ਕੇ ਹੇਠ ਚਟਾਈਆਂ ਨੂੰ, ਬੈਠੇ ਸੁੱਟ ਕੇ ਹੇਠ ਚਟਾਈਆਂ ਨੂੰ।